ਅੱਜ ਸੁਲਤਾਨਪੁਰ ਲੋਧੀ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਕੁਝ ਨੌਜਵਾਨਾਂ ਵੱਲੋਂ ਪਟਵਾਰੀਆਂ ਦੇ ਆਰਜ਼ੀ ਦਫ਼ਤਰ ਵਿਖੇ ਹਥਿਆਰਬੰਦ ਹੋ ਕੇ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਤਕਰਾਰ ਨੇ ਹਿੰਸਕ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਪੀੜਤ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ KS ਕੋੜਾ ਅਤੇ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਨੇ ਕੀ ਕੀਤਾ, ਇਹ ਆਣ ਕੇ ਕਹਿੰਦਾ, ਇਹ ਦੇਖੋ ਤੁਹਾਡੇ ਸਾਹਮਣੇ ਕੀ ਸੀਨ ਸੀਗਾ। ਇਹ ਆਣ ਕੇ ਬੰਦਾ ਪਤਾ ਕੀ ਕਹਿੰਦਾ, ਉਹ ਭੈਣ ਚੋਦਾ ਮੋਟਰਸਾਈਕਲ ਸਾਈਡ ਤੇ ਕਰ।
ਤੈਨੂੰ ਮੈਂ ਦੋ ਵਾਰੀ ਪਿਆਰ ਨਾਲ ਕਿਹਾ।
ਪਿਆਰ ਨਾਲ, ਮੇਰਾ ਮੋਟਰਸਾਈਕਲ ਹੀ।
ਤੂੰ ਕਹਿ ਨਹੀਂ ਸਕਦਾ ਮੇਰਾ।
ਮੈਂ ਯਾਰ ਲੈ, ਤੂੰ ਟਰੈਕਟਰ ਤੋਂ ਉੱਤੋਂ ਗਾਲਾਂ ਮੈਨੂੰ ਕੱਢਣ ਡਿਆ, ਉੱਤੋਂ ਮੇਰੇ ਦਫ਼ਤਰ ਦਾਤਰਾਂ ਨਾਲ ਦੇਖੋ ਕੀ ਕੀਤਾ।
ਕੋਈ ਨਹੀਂ, ਕੋਈ ਨਹੀਂ, ਹਲੇ ਤੇਰਾ ਜ਼ਬਾਨਾਂ ਤਲੀਆਂ ਤੇਰਾ ਚੰਗੀ ਤਰ੍ਹਾਂ, ਤੂੰ ਬਾਬੂ ਨਾ। ਭਾਈ ਗਲ ਪਿਆ ਮੇਰੇ ਲਈ ਜਾ ਘਰੇ ਜਾ ਕੇ ਸਾਡੇ।
ਯਾਰ ਮੈਂ ਗਲ ਪਿਆ?
ਤੂੰ ਪਿਆ ਨਹੀਂ?
ਦੱਸ, ਤੂੰ ਉਹਦੇ ਦਾਤਰ ਮਾਰ ਦਿੱਤਾ ਉਹਦੇ।
ਅੱਛਾ, ਮੈਂ ਦਾਤਰ, ਮੇਰਾ ਦਿਮਾਗ ਯਾਰ।
ਲੜ ਲੁੜ ਪਿਆ ਸਰ। ਠੀਕ ਹੈ।
ਉਹਦੇ ਮੁੰਡੇ ਦੇ ਦਾਤਰ, ਉਹਨੇ ਸਗੋਂ ਤੈਨੂੰ ਕਿਹਾ ਵੀ ਸਾਈਡ ਤੇ ਕਰ ਦਿੰਨੇ ਆ।
ਜਿਹੜਾ ਉਹਨੇ ਕਿਹਾ ਮੇਰੇ ਥੱਪੜ ਮਾਰ ਦੇਣਾ।
ਇਹ ਝੂਠ।
ਕੀ ਘਟਨਾ ਹੋਈ ਸਾਰੀ?
ਭਾਈ ਜੀ, ਸਾਡਾ ਮੋਟਰਸਾਈਕਲ ਖੜਾ ਸੀ ਇੱਥੇ, ਇਹ ਬੰਦਾ ਆਣ ਕੇ ਗਲ ਪੈ ਗਿਆ ਸਾਡੇ।
ਕਿੱਥੇ ਸੀਗਾ ਖੜਾ? ਇੱਥੇ ਖੜਾ ਸੀ।
ਕਿੰਨੇ ਜਾਣੇ ਸੀਗੇ?
ਇਹ ਚਾਰ ਪੰਜ ਜਾਣੇ ਸੀ ਜੀ।
ਫਰਦ ਲਾਉਣ ਡਏ ਸੀਗੇ, ਲਿਖਣ ਡਏ ਸੀਗੇ।
ਦਾਖਲ ਹੋ ਗਿਆ।
ਮੈਂ ਫਰਦ ਲੈਣਾ ਆਇਆ, ਮੈਂ ਫਰਦ ਲੈਣਾ ਆਇਆ ਇੱਥੇ। ਭਾਜੀ, ਇਹਨੇ ਨਾ
ਮੇਰਾ ਦਿਮਾਗ ਨਹੀਂ ਖਰਾਬ, ਮੈਂ ਇੱਥੇ ਆ ਕੇ ਗੱਲ ਕਰੂੰਗਾ। ਅੱਛਾ, ਇਹ ਸਰਕਾਰੀ ਬੰਦੇ ਜਾ ਕੇ ਗਲ ਪਏ ਹਨਾ।
ਇਹਨੇ ਉਹਨੂੰ ਗਾਲ ਕੱਢੀ ਆ, ਇਹਨੇ ਉਹਨੂੰ ਗਾਲ ਕੱਢੀ ਭਾਜੀ, ਕਹਿੰਦਾ ਭੈਣ ਚੋਦਾ, ਉਹਦਾ ਮੋਟਰਸਾਈਕਲ ਵੀ ਨਹੀਂ ਹੈਗਾ।
ਗਿਆਨੀ ਪਵਾਰੇ ਯਾਰ ਮੇਰਾ।
ਇਹਨਾਂ ਨੇ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਨੇ ਨਾ ਮੋਟਰਸਾਈਕਲ ਖੜਾ ਉਰੇ, ਇਹਨੇ ਮੁੰਡੇ, ਇਹਨੇ ਗਾਲ ਕੱਢੀ, ਭੈਣ ਚੋਦ ਤੁਹਾਨੂੰ ਸੁਣਦਾ ਨਹੀਂ ਮੋਟਰਸਾਈਕਲ? ਮੋਟਰਸਾਈਕਲ ਸਾਡੇ ਹੈ ਹੀ ਨਹੀਂ।
ਮੇਰਾ ਵੀਰ, ਇੱਕ ਗੱਲ
ਸਾਡਾ ਮੋਟਰਸਾਈਕਲ ਹੀ ਨਹੀਂ ਹੈਗਾ ਭਾਜੀ, ਸਾਡਾ ਵੀਰ ਮੋਟਰਸਾਈਕਲ ਹੀ ਨਹੀਂ ਹੈਗਾ।
ਰਿਕਾਰਡਿੰਗ ਚੱਲਦੀ, ਰਿਕਾਰਡਿੰਗ ਚੱਲਦੀ ਨਾ?
ਹੈਂ?
ਰਿਕਾਰਡਿੰਗ ਚੱਲਦੀ ਨਾ?
ਹਾਂ, ਹਾਂ।
ਉਹਦਾ ਐਂ ਗੱਲ ਵੀ ਗੱਡੀ ਕੀ ਹੈ, ਤੁਹਾਨੂੰ ਪਤਾ ਲੱਗ ਜਾਣਾ ਨਾ। ਤੇ ਜੇ ਮੈਨੂੰ ਉੱਥੇ ਪਤਾ ਲੱਗ ਗਿਆ, ਫਿਰ ਗੱਲ ਕਰਦਾ, ਗੱਲ ਤੇ ਇੰਨੀ ਕੀ ਆ।
ਯਾਰ ਦੇਖ ਵੀਰ, ਫਿਰ ਦਾਤਰ ਮਾਰਨ ਦਾ ਥੋੜ੍ਹਾ ਨਾ।
ਆਹ ਦੇ ਮੇਰੇ ਦਾ।
ਮੈਂ ਗੱਲ ਕਰਦਾ, ਮੇਰਾ ਵੀ ਦੱਸਿਆ ਕਰ, ਪਹਿਲ ਕਰਨੀ ਮਾੜੀ, ਪਹਿਲ ਆਪਾਂ ਕਿਸੇ ਦੇ ਕਰਦੇ ਆ।
ਭਾਜੀ,
ਵੀਰੇ, ਅਗਲੇ ਦੀ ਦੂਰ ਛੱਡਣੀ ਨਹੀਂ। ਭਾਵੇਂ ਤੁਸੀਂ ਤੁਸੀਂ ਮੁਲਾਜ਼ਮ ਦਾ ਅਹੁਦਾ ਰੱਖਦੇ ਨੇ, ਮੁਲਾਜ਼ਮ ਆ।
ਮੇਰੀ ਗੱਲ ਸੁਣੋ।
ਵੀਰੇ, ਮੁਲਾਜ਼ਮ ਦਾ ਅਹੁਦਾ ਇਹ ਨਹੀਂ ਕਿ ਬੰਦਾ ਮਾਰ ਦੋ। ਬੰਦਾ ਮਾਰ ਕੇ ਅੰਦਰ
ਭਾਜੀ, ਅਸੀਂ ਨਹੀਂ ਕੁਛ ਵੀ ਕਰਦੇ।
ਵੀਰੇ, ਉਹਦਾ ਘਰ, ਵੀਰੇ, ਤੂੰ ਕਹਿੰਦਾ ਸਾਡਾ ਦਫ਼ਤਰ ਉਹਦਾ ਘਰ ਆ।
ਦਾਤਰ ਤੁਹਾਡੇ ਬੰਦੇ ਮਾਰਦੇ, ਗੱਲਾਂ ਨਾਲ ਬੰਦਾ
ਬਾਈ, ਪਹਿਲਾਂ ਪਹਿਲਾਂ ਦਾਤਰ ਮਾਰਨੀ ਆ।
ਮੇਰੀ ਗੱਲ ਸੁਣੋ ਬਾਈ, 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਜਾਂ ਤਾਂ ਮੋਟਰਸਾਈਕਲ ਸਾਡਾ ਹੋਵੇ।
ਵੀਰੇ, ਮੈਂ ਹੁਣ ਆਇਆ ਵਾਂ।
ਸਾਡਾ ਮੋਟਰਸਾਈਕਲ ਹੀ ਨਹੀਂ।
ਹੁਣ ਤੁਹਾਨੂੰ ਚੱਲ ਕਹਿ ਤਾ ਰੋਡ ਆਉਂਦਾ ਆਪਣਾ।
ਯਾਰ, ਏਦਾਂ ਥੋੜੀ ਨਾ ਬੋਲੀਦਾ ਹੁੰਦਾ। ਉਹ ਭੈਣ ਚੋ ਤੂੰ ਮੋਟਰਸਾਈਕਲ
ਮੈਂ ਤੈਨੂੰ ਕਹਿੰਦਾ ਰਿਕਾਰਡਿੰਗ ਨਹੀਂ।
ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਡੀ ਕਿਸੇ ਵੱਲ ਵੀ ਨਹੀਂ ਜਾਂਦਾ, ਨਾ ਮੈਂ ਉਹਨਾਂ ਵੱਲ ਹੋਣਾ, ਨਾ ਮੈਂ ਤੁਹਾਡੇ ਵੱਲ ਹੋਣਾ।
ਉੱਠ ਗੋਪੀ।
ਹਾਂਜੀ ਹਾਂਜੀ।
ਕਿਉਂਕਿ ਅਸੀਂ ਤਾਂ ਇੱਥੇ ਆਏ ਆ, ਅਸੀਂ ਪਤਾ ਨਹੀਂ ਕਿੰਨੇ ਚਿਰ ਬਾਅਦ ਆ, ਅੱਜ ਆਏ, ਮੁੜ ਕੇ ਸਾਲ ਬਾਅਦ ਆਉਣਾ, 6 ਮਹੀਨੇ ਆਉਣਾ, ਕਦੋਂ ਮੇਰੀ ਗੱਲ ਸੁਣੋ, ਮੈਂ ਨਹੀਂ, ਸਾਡਾ ਦੱਸ ਇਹਦੇ ਵਿੱਚ ਕੀ ਕਸੂਰ ਆ?
ਅਸੀਂ ਵੀ ਤੁਹਾਡੇ ਨਾਲ ਹੀ ਆਏ, ਤੁਹਾਡੇ ਨਾਲ ਹੀ ਆ। ਗਲਾਸ ਪਾਣੀ ਹੈਂ? ਜਦੋਂ ਆਂਢ ਗੁਆਂਢ ਜਿੰਨੀ ਤੁਹਾਡੀ ਬਣੀ ਹੋਵੇ, ਓਨੇ ਫਾਇਦਾ ਤੁਹਾਨੂੰ। ਜੇ ਆਂਢ ਗੁਆਂਢ
ਭਾਜੀ, ਜਦੋਂ ਕੋਈ ਗਾਲ ਕੱਢ ਕੇ ਪਊਗਾ, ਤੁਸੀਂ ਜਰ ਲਓਗੇ?
ਮੈਂ ਤੁਹਾਨੂੰ ਕਹਿੰਦਾ ਵੀਰੇ, ਉਹ ਪਾਣੀ ਚ ਪਾ
ਆਹ ਦੇਖੋ।
ਉਹ ਪਾਣੀ ਚ।
ਬਿਨਾਂ ਵਜ੍ਹਾ ਤੋਂ ਕੋਈ ਕਿਸੇ ਨੂੰ ਗਾਲ ਨਹੀਂ ਕੱਢਦਾ ਹੁੰਦਾ।
ਭਾਜੀ, ਭਾਜੀ।
ਹੈਰਾਨੀ ਦੀ ਗੱਲ ਗਲਤ ਆ। ਇਹ ਤੋਂ ਵੱਡੀ ਹੈਰਾਨੀ ਕੀ ਹੋ ਸਕਦੀ? ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਇੱਕ ਮਿੰਟ। ਹੈਰਾਨੀ ਦੀ ਗੱਲ ਆ। ਇੱਕ ਤੁਸੀਂ ਉਹਨਾਂ ਗੱਲ ਕਰੋ ਯਾਰ, ਉੱਪਰੋਂ ਤੁਸੀਂ ਆ ਕੇ ਦਰਵਾਜ਼ੇ ਭੰਨਦੇ, ਉਹ ਵੀ ਸਰਕਾਰੀ ਦਫ਼ਤਰ ਦੇ। ਉੱਪਰੋਂ ਤੁਸੀਂ ਕਹਿੰਦੇ ਮੁਲਾਜ਼ਮ ਕਹਿੰਦੇ ਬੰਦਾ ਮਾਰਨ ਲੱਗਾ। ਕਮਾਲ ਹੋ ਗਈ ਤੁਹਾਡੇ ਵਾਲੀ ਯਾਰ।
ਚਲੋ ਬਾਤ
ਇਹਨਾਂ ਦਾ ਕੰਪਲੇਂਟ ਕਰੋ ਯਾਰ ਇਹਨਾਂ ਦੇ ਜਾ ਕੇ।
ਮੈਂ ਲਵਪ੍ਰੀਤ ਸਿੰਘ ਪਟਵਾਰੀ, ਸੁਲਤਾਨਪੁਰ ਲੋਧੀ। ਸਾਡੇ ਜੀ, ਮੈਂ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਮੈਂ ਆਇਆ ਜੀ, ਜਦੋਂ ਬਾਹਰ ਆਇਆ ਹੱਲਾ ਗੁੱਲਾ ਹੋਣ ਡਿਆ ਸੀਗਾ ਜੀ, ਤੇ ਇਹ ਮੁੰਡੇ ਦੇ ਵਿਚਾਰੇ ਗੁਰਪ੍ਰੀਤ ਸਿੰਘ ਦੇ ਮੇਰੇ ਦਫ਼ਤਰ ਆਣ ਕੇ ਬਚਿਆ ਜੀ। ਇਹਦੇ ਬਾਹਰ ਲੜਾਈ ਹੋਈ ਆ ਕੋਈ ਇੱਥੇ ਤੇ ਇਹਦੇ ਦਾਤਰ ਦੂਤਰ ਮਾਰੇ, ਇਹਦੇ ਹੱਥ ਪਾਟ ਗਿਆ ਵਾ ਤੇ ਇਹਦੇ ਬੇਸਬਾਲ, ਵੱਡਾ ਮੁਦਕਰ ਨਹੀਂ ਹੁੰਦਾ ਜਿਹੜਾ ਆਪਾਂ ਰਗੜੇ ਵਾਸਤੇ ਕਰਦੇ ਆ, ਬੇਸਬਾਲ ਵਿਚਾਰੇ ਦੇ ਮਾਰੇ ਉਹਨੇ। ਸਿਰਫ ਉਹਨੇ ਕੀ ਕੀਤਾ, ਇਹਨੂੰ ਗਾਲ ਕੱਢ ਕੇ ਪਹਿਲੋਂ ਨਾ ਕਿਹਾ ਵੀ ਪਾਸੇ ਕਰੋ ਆ ਕੇ। ਅਸੀਂ ਇਹਨੂੰ ਕਿਹਾ ਵੀ ਸਾਡਾ ਮੋਟਰਸਾਈਕਲ ਨਹੀਂ ਹੈਗਾ, ਸਾਡਾ ਮੋਟਰਸਾਈਕਲ ਪਾਸੇ ਆ। ਮੈਂ ਕਿਹਾ ਸਾਨੂੰ ਕੀ ਪਤਾ ਕਿਹਦਾ ਕੌਣ ਲਾ ਗਿਆ ਇੱਥੇ, ਹਨਾ? ਜੋ ਕੋਈ ਸਾਨੂੰ ਕੀ ਪਤਾ ਅੱਗੇ ਕੌਣ ਗਿਆ, ਕੌਣ ਨਹੀਂ ਗਿਆ ਅੱਗੇ। ਅੱਗੋਂ ਤੁਸੀਂ ਕਰ ਨਹੀਂ ਸਕਦੇ ਪਾਸੇ, ਤੂੰ ਕੌਣ ਹੁੰਨਾ ਆ ਕਹਿਣ ਵਾਲਾ? ਮੈਂ ਕਿਹਾ ਦੇਖ ਬਈ, ਇਹਨੇ ਫਿਰ ਇਹ ਗਾਲਾਂ ਕੱਢਣ ਲੱਗ ਪਿਆ ਉਹ ਜਿਹੜਾ ਇਹਨੂੰ ਵੀ ਹਾਂ ਇਹ ਹੱਥੋਂ ਪਾਈ ਹੋ ਗਿਆ। ਮੈਂ ਇਹਦੇ ਤੋਂ ਪਹਿਲਾਂ ਹੀ ਅੰਦਰ ਚੱਲ ਗਿਆ। ਅੰਦਰ ਜਾ ਕੇ ਇਹ ਵਿਚਾਰਾ ਭੱਜਿਆ ਆਇਆ, ਜਦੋਂ ਇਹਦੇ ਦਾਤਰ ਦੂਤਰ ਵੱਜ ਗਿਆ, ਇਹ ਅੰਦਰ ਬਚ ਕੇ, ਅੰਦਰ ਵੜ ਕੇ ਬਚਿਆ ਮੇਰੇ ਕੋਲੋਂ। ਅਸੀਂ ਚਾਰਾਂ ਜਾਣਿਆਂ ਨੇ ਧੱਕਾ ਮਾਰਿਆ, ਇਹ ਟੱਪ ਕੇ ਅੰਦਰ ਸਾਡੇ ਇੱਥੇ ਦਫ਼ਤਰ ਦੇ ਮੇਰੇ ਦੇ ਟੱਪ ਕੇ ਅੰਦਰ ਇਹਨਾਂ ਨੇ ਨਾ ਬੇਸਬਾਲ ਮਾਰੇ ਆ। ਜੇ ਪੁਲਿਸ ਮੌਕੇ ਤੇ ਨਾ ਆਉਂਦੀ ਨਾ, ਤੇ ਅੱਜ ਇਹ ਮੁੰਡਾ ਇੱਥੇ ਨਾ ਖੜਾ ਹੁੰਦਾ ਜੀ।
ਅੰਦਰ ਭੰਨ ਤੋੜ ਦੀ ਵੀ ਕੋਸ਼ਿਸ਼ ਹੋਈ ਹੈ?
ਹਾਂਜੀ ਹਾਂਜੀ, ਬਹੁਤ ਪੂਰੀ ਪੂਰਾ ਬੂਹਾ। ਅਸੀਂ ਸਰ, ਕਾਨਗੋ ਸਾਹਿਬ ਵੀ ਮੇਰੇ ਨਾਲ ਸੀਗੇ। ਕਾਨਗੋ ਸਾਹਿਬ ਨੇ, ਅਸੀਂ ਆ ਸਾਡੇ ਇਹਨਾਂ ਨੂੰ ਪੁੱਛ ਲਓ, ਇਹ ਮੌਕੇ ਦੇ ਆ, ਮੌਕੇ ਦੇ ਗਵਾਹ। ਇਹਨਾਂ ਨੂੰ ਪੁੱਛ ਲਓ, ਅਸੀਂ ਬੂਹਾ ਪੂਰਾ ਧੱਕਤਾ ਨਹੀਂ, ਜੇ ਨਾ ਧੱਕਦੇ ਨਾ ਤਾਂ ਅੱਜ ਮੁੰਡਾ ਖੜਾ ਨਹੀਂ ਸੀ ਹੋਣਾ। ਇਹਨਾਂ ਨੂੰ ਪੁੱਛ ਲਓ, ਜੇ ਮੇਰੇ ਤੇ ਯਕੀਨ ਨਹੀਂ, ਇਹਨਾਂ ਨੂੰ ਪੁੱਛ ਲਓ ਕੀ ਹੋਈ, ਦੱਸੋ।
ਕੀ ਹੋਈ ਘਟਨਾ ਬਾਪੂ ਜੀ?
ਘਟਨਾ ਇਹੋ ਹੀ ਹੋਈ ਜੀ, ਇੱਥੇ ਇਹਨਾਂ ਦੀ ਜਿਹੜਾ ਬਾਹਰ ਲੜਾਈ ਝਗੜਾ ਹੋਇਆ, ਜਦੋਂ ਇਹਦੇ ਦਾਤਰ ਵੱਜਾ ਤੇ ਇਹ ਨੱਠ ਕੇ ਮੁੰਡਾ ਅੰਦਰ ਚਲੇ ਗਿਆ। ਮੈਨੂੰ ਇਸ ਮੁੰਡੇ ਦੇ ਨਾਂ ਦਾ ਤਾਂ ਨਹੀਂ ਪਤਾ ਕੀ ਨਾਂ ਆ। ਇਹ ਜਦੋਂ ਅੰਦਰ ਵੜਿਆ ਤੇ ਅੰਦਰ ਬੈਠਾ ਸੀਗਾ, ਜਿੰਨੇ ਚਿਰ ਨੂੰ ਇਹਨਾਂ ਨੇ ਗੇਟ ਗੂਟ, ਅਸੀਂ ਸਾਰੇ ਜੋ ਦਰਵਾਜ਼ੇ ਸੀ ਬੰਦ ਕਰ ਦਿੱਤੇ। ਇਹ ਕਹਿੰਦੇ ਬੰਦ ਕਰ ਦਈਏ, ਮੈਂ ਕਿਹਾ ਵੀ ਬੰਦ ਕਰ ਦਿਓ। ਬੰਦ ਕੀਤੇ, ਇਹਨਾਂ ਨੇ ਜਾ ਕੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਦਾਤਰ ਦੂਤਰ ਬਹੁਤ ਕੁਛ, ਬਹੁਤ ਚੀਜ਼ਾਂ ਮਾਰਦੇ ਰਹੇ, ਬੈਟ ਬੱਲਾ ਤੋਂ ਇਹਨਾਂ ਕੋਲ ਹੋਰ ਕਾਫੀ ਸੀਗੇ ਹਥਿਆਰ, ਜਿਨ੍ਹਾਂ ਨਾਲ ਇਹ ਵਾਰ ਕਰ ਰਹੇ ਸੀਗੇ।
ਪਰ ਲੇਕਿਨ ਉਹ ਅਸੀਂ ਅੰਦਰ ਹੋਣ ਕਰਕੇ ਅਸੀਂ ਬੂਹੇ ਨੂੰ ਧੱਕੀ ਛੱਡਿਆ ਤੇ ਜਿਹੜਾ ਇਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ। ਇਸ ਗੱਲ ਤੋਂ ਜਿੰਨੇ ਚਿਰ ਨੂੰ ਤੁਹਾਨੂੰ ਫੋਨ ਕਰਕੇ ਤੇ ਪੁਲਿਸ ਵਾਲਿਆਂ ਨੇ ਆਣ ਕੇ, ਮੁਲਾਜ਼ਮਾਂ ਨੇ ਆਣ ਕੇ ਜਦੋਂ ਇੱਥੇ ਆਏ ਆ ਤਾਂ ਉਹਨਾਂ ਨੇ ਜਦੋਂ ਇਹਨਾਂ ਨੂੰ ਫੜਿਆ ਤਾਂ ਉਸ ਵੇਲੇ ਹੀ ਇਹ ਪਿੱਛੇ ਨੂੰ ਹੋਇਆ, ਨਹੀਂ ਤੇ ਇਹ ਤਕਰੀਬਨ ਬੂਹੇ ਨੂੰ ਭੰਨਣ ਤੱਕ ਵੀ ਗਏ ਆ ਜੀ।
ਕੀ ਮਾਮਲਾ ਜੀ, ਮੌਕੇ ਤੇ ਪਹੁੰਚੇ ਹੋ?
ਹਾਂਜੀ ਸਰ, ਅੱਜ ਇੱਕ ਨਿਰਮਲ ਕੁਟੀਆ ਲਾਗੇ ਪਟਵਾਰਖਾਨਾ ਜੀ ਦਫ਼ਤਰ, ਉੱਥੇ ਪਟਵਾਰੀਆਂ ਦਾ, ਉੱਥੇ ਕੋਈ ਟਰੈਕਟਰ ਟਰਾਲੀ ਤੋਂ ਮੋਟਰਸਾਈਕਲ ਵਾਲੇ ਨਾਲ ਕੋਈ ਇਹਨਾਂ ਦੀ ਤਕਰਾਰ ਹੋਈ ਆ ਰਸਤਾ ਦੇਣ ਤੋਂ। ਅਗਲੀ ਇਨਵੈਸਟੀਗੇਸ਼ਨ ਜਾਰੀ ਆ। ਜਿਹਦੇ ਸੱਟਾਂ ਮਾਰੀਆਂ ਨਾ ਟਰੈਕਟਰ ਵਾਲੇ ਨੇ, ਉਹਨੂੰ ਐਡਮਿਟ ਕਰਾਇਆ ਹਸਪਤਾਲ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।